ਸਿੰਘ ਜੀ, ਸਾਬਕਾ ਐਮਪੀ, ਆਪ ਜੀ ਦੇ 2-3 ਮਿੰਟ ਵਾਸਤੇ ਦਰਸ਼ਨ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਰੋਡੇ ਦੀ ਪਾਕ ਪਵਿੱਤਰ ਧਰਤੀ ਤੇ, ਜਿੱਥੇ ਸਿੱਖ ਪੰਥ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਨਮ ਲਿਆ ਤੇ ਉਹਨਾਂ ਨੂੰ ਜਨਮ ਦੇਣ ਵਾਲੇ ਮੇਰੀ ਰੂਹ ਤੇ ਰਵਾ ਦੇ ਮਾਲਕ, ਪੰਥ ਦੀ ਮਹਾਨ ਹਸਤੀ ਬਾਬਾ ਜੋਗਿੰਦਰ ਸਿੰਘ ਦੀ ਇਸ ਧਰਤੀ ਤੇ ਜਦੋਂ ਪਹੁੰਚਦੇ ਆ ਤਾਂ ਖੂਨ ਉਬਾਲੇ ਖਾਂਦਾ ਏ। ਮੇਰੀ ਇਸ ਪਰਿਵਾਰ ਨਾਲ, ਇਸ ਧਰਤੀ ਨਾਲ ਕੋਈ 45 ਸਾਲ ਦੀ ਲੰਬੀ ਸਾਂਝ ਹੈ। ਮੈਂ ਗੱਲ ਜਿਹੜੀ ਕਰਦਾ, ਹਮੇਸ਼ਾ ਰਸਮੀ ਨਹੀਂ ਕਰਦਾ, ਮੈਂ ਨਵੇਕਲੀ ਗੱਲ ਕਰਦਾ, ਇਸ ਲਈ ਧਿਆਨ ਨਾਲ ਸੁਣਿਓ। ਸਰਦਾਰ ਹਰਜੀਤ ਸਿੰਘ ਚੱਲ ਵਸੇ ਨੇ। ਅੱਜ ਇਸ ਪਰਿਵਾਰ ਦੀ ਅਗਵਾਈ ਕੈਪਟਨ ਹਰਚਰਨ ਸਿੰਘ ਰੋਡੇ ਕਰ ਰਹੇ ਨੇ, ਜਿਹੜੇ ਬਜ਼ੁਰਗ ਅਵਸਥਾ ਵਿੱਚ ਨੇ, ਪਰੰਤੂ ਅਸਲ ਦੇ ਵਿੱਚ ਇਸ ਪਰਿਵਾਰ ਵੱਲੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਵਿਚਰ ਰਹੇ ਨੇ। ਭਾਈ ਜਸਵੀਰ ਸਿੰਘ ਰੋਡੇ ਦਾ ਨਾਮ ਸਿਰਫ ਬਾਬਾ ਜੋਗਿੰਦਰ ਸਿੰਘ ਦਾ ਪਰਿਵਾਰ ਨਹੀਂ ਹੈ, ਸੰਤ ਜਰਨੈਲ ਸਿੰਘ ਖਾਲਸਾ ਦਾ ਪਰਿਵਾਰ ਨਹੀਂ ਹੈ। ਉਹਨਾਂ ਨੇ ਆਪਣੇ ਪਿਤਾ ਅਮਰ ਸ਼ਹੀਦ ਜਗੀਰ ਸਿੰਘ ਦੀ ਸ਼ਹਾਦਤ ਦੇਖੀ, ਉਹਨਾਂ ਨੇ ਆਪਣੇ ਭਰਾ ਸਵਰਨ ਸਿੰਘ ਦੀ ਸ਼ਹਾਦਤ ਦੇਖੀ, ਮਹਾਨ ਕੁਰਬਾਨੀ ਉਹਨਾਂ ਨੇ ਆਪਣੇ ਭਰਾ ਲਖਵੀਰ ਸਿੰਘ ਦੀ ਦੇਖੀ। ਯਾਦ ਰੱਖੋ ਕਿ ਪੰਜਾਬ ਦੀ ਸਿਆਸਤ ਜਿਹੜੀ ਹੁਣ ਮੋੜਾ ਖਾ ਰਹੀ ਏ, ਜਿਹੜੀ ਇੱਕ ਤਰ੍ਹਾਂ ਨਾਲ ਮੋੜਾ ਖਾ ਗਈ ਏ, ਉਹ ਇਸ ਰੋਡੇ ਦੀ ਸਰਪ੍ਰਸਤੀ ਤੋਂ ਬਿਨਾਂ ਚੱਲ ਨਹੀਂ ਸਕਦੀ। ਜੇ ਪੰਜਾਬ ਦੇ ਵਿੱਚ ਸਿੱਖ ਸਿਆਸਤ ਚਲਾਉਣੀ ਏ, ਉਹ ਰਾਜਨੀਤੀ ਚਲਾਉਣੀ ਏ ਜਿਹੜੀ ਬਾਬਾ ਜੋਗਿੰਦਰ ਸਿੰਘ ਨੇ ਚਲਾਈ ਸੀ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਚਲਾਈ ਸੀ, ਤਾਂ ਉਸ ਦੇ ਵਿੱਚ ਮੈਂ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਸਾਨੂੰ ਇਸ ਰੋਡੇ ਦੀ ਧਰਤੀ ਦਾ ਆਸ਼ੀਰਵਾਦ ਵੀ ਨਹੀਂ, ਸਗੋਂ ਅਗਵਾਈ ਵੀ ਚਾਹੀਦੀ ਏ। ਤੇ ਅੱਜ ਭਾਈ ਜਸਵੀਰ ਸਿੰਘ ਸਿੰਘ ਸਾਹਿਬ ਜਿਹੜੇ ਨੇ, ਉਹ ਖਾਲਸਾ ਪੰਥ ਦੇ ਨੇਤਾ ਨੇ ਤੇ ਸਰਬ ਪ੍ਰਵਾਨਿਤ ਨੇ।
ਜੇ ਸ਼੍ਰੋਮਣੀਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨਾ ਹੈ ਤਾਂ ਪੁਰਾਣਾ ਮਾਲ ਨਵੇਂ ਡੱਬਿਆਂ ਵਿੱਚ ਨਹੀਂ ਪਾਇਆ ਜਾ ਸਕਦਾ, ਉਹ ਮਾਲ ਵੀ ਨਵਾਂ ਲਿਆਉਣਾ ਪਵੇਗਾ। ਤੇ ਸਿਰਫ ਲੈਬਲ ਪਾ ਕੇ, ਲੈਬਲ ਲਾ ਕੇ ਉਸ ਨੂੰ ਨਵਾਂ ਨਹੀਂ ਬਣਾਇਆ ਜਾ ਸਕਦਾ। ਮੈਂ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਚਾਹਾਂਗਾ ਕਿ ਮੇਰੇ ਡਿਬਰੂਗੜ੍ਹ ਦੀ ਜੇਲ੍ਹ ਦੇ ਬਾਹਰ ਕੀਤੇ ਐਲਾਨ ਨਾਲ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਵਿੱਚ ਪਹੁੰਚੇ, ਉਹ ਐਲਾਨ ਕਰਨਾ ਕੋਈ ਸੌਖਾ ਨਹੀਂ ਸੀ। ਜੇਲ੍ਹ ਤੋਂ ਬਾਹਰ ਨਿਕਲਣ ਸਾਰ ਮੈਂ ਐਲਾਨ ਕੀਤਾ, ਵਿਰੋਧਤਾਵਾਂ ਝੱਲੀਆਂ, ਬਹੁਤ ਵਿਰੋਧ ਵੀ ਹੋਇਆ, ਪਰ ਅਖੀਰ ਦੇ ਵਿੱਚ ਉਹ ਹਮਾਇਤੀ ਬਣ ਗਏ। ਮੇਰੇ ਐਲਾਨ ਨੇ ਫਰੀਦਕੋਟ ਦੀ ਧਰਤੀ ਵੀ ਰਮਾ ਦਿੱਤੀ। ਜੇ ਮੇਰਾ ਡਿਬਰੂਗੜ੍ਹ ਦੀ ਜੇਲ੍ਹ ਦਾ ਬਾਹਰ ਐਲਾਨ ਨਾ ਹੋਇਆ ਹੁੰਦਾ ਤਾਂ ਫਰੀਦਕੋਟ ਦੀ ਧਰਤੀ ਨੇ ਵੀ ਪੰਥਕ ਨਹੀਂ ਬਣਨਾ ਸੀ। ਤੋ ਅੱਜ ਇਹ ਸਾਰੇ ਖਾਲਸਾ ਪੰਥ ਦੀ ਮੰਗ ਹੈ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ ਔਰ ਕੀਤਾ ਗਿਆ ਤਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਉਸ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਉਹਨਾਂ ਦੀ ਪ੍ਰਧਾਨਗੀ ਨਾਲ ਖਾਲਸਾ ਪੰਥ ਨੂੰ ਰੋਡੇ ਦੀ ਸਰਪ੍ਰਸਤੀ ਮਿਲੇਗੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਇਸ ਦੁਨੀਆ ਤੋਂ ਲਾਂਭੇ ਕੀਤਾ ਨਹੀਂ ਜਾ ਸਕਦਾ। ਭਾਵੇਂ ਦੁਨੀਆ ਰਹੇ ਨਾ ਰਹੇ, ਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਬਾਬਾ ਜੋਗਿੰਦਰ ਸਿੰਘ ਦਾ ਨਾਮ ਅਟਲ ਰਹੇਗਾ। ਸੋ ਅੱਜ ਸਪਸ਼ਟ ਸ਼ਬਦਾਂ ਵਿੱਚ ਇਹ ਕਿਹਾ ਜਾ ਹੈ ਕਿ ਪੁਰਾਣੇ ਮਾਲ ਨੂੰ ਨਵੇਂ ਡੱਬਿਆਂ ਵਿੱਚ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਉਹ ਨਵੇਂ ਡੱਬਿਆਂ ਵਿੱਚ ਪਾ ਕੇ ਜਿਹੜੀ ਜਨਤਾ ਸਾਹਮਣੇ ਪੇਸ਼ ਨਾ ਕੀਤਾ ਜਾਵੇ। ਕੁਝ ਕੋਸ਼ਿਸ਼ ਹੋਈ ਹੈ, ਮੈਂ ਉਸ ਦਾ ਸ਼ੁਰੂਆਤ ਵਿੱਚ ਵਿਰੋਧ ਕਰਦਾ ਕਿ ਅਜਿਹੀ ਜਿਹੜੀ ਨੀਤੀ ਹੈ ਉਹ ਚੱਲਣ ਨਹੀਂ ਦਿੱਤੀ ਜਾਊਗੀ। ਤੇ ਜੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਇਹ ਸ਼੍ਰੋਮਣੀਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਹੋਣਗੇ, ਜਿਸ ਗੱਲ ਤੇ ਅਸੀਂ ਸਮਝੌਤਾ ਨਹੀਂ ਕਰ ਸਕਦੇ, ਕੋਈ ਹੋਰ ਪ੍ਰਧਾਨ ਹੋਵੇ, ਉਹੀ ਪ੍ਰਧਾਨ ਹੋਣਗੇ ਤੇ ਇਸ ਰੋਡੇ ਦੀ ਧਰਤੀ ਤੋਂ ਨਵੀਂ ਸਿੱਖ ਸਿਆਸਤ ਜਿਹੜੀ ਹੈ ਉਹ ਚੱਲੇਗੀ। ਇਹ ਕਹਿ ਦੇਣਾ ਕਿ 1999 ਵਾਲਾ ਸਮਾਂ ਆ ਗਿਆ, ਬਾਬਾ ਜੋਗਿੰਦਰ ਸਿੰਘ ਦਾ ਕੋਈ ਬਰਾਬਰੀ ਨਹੀਂ ਕਰ ਸਕਦਾ। ਉਹਨਾਂ ਨੇ 13 ਵਿੱਚੋਂ 10 ਐਮਪੀ ਜਿਤਾਏ ਸਨ। ਅੱਜ 10 ਨਹੀਂ ਜਿੱਤੇ, ਅੱਜ 10 ਨਹੀਂ ਜਿੱਤੇ, ਅੱਜ ਦੋ ਜਿੱਤੇ ਨੇ, ਉਹ ਵੀ ਮੇਰੇ ਕੀਤੇ ਐਲਾਨ ਦੀ ਭਾਵਨਾ ਦੇ ਪਿੱਛੋਂ ਜਿੱਤੇ ਨੇ। ਤੇ ਬਾਬਾ ਜੋਗਿੰਦਰ ਸਿੰਘ ਦਾ ਮੁਕਾਬਲਾ ਕਰਨ ਵਾਲਾ ਮੈਂ ਨਹੀਂ ਸਮਝਦਾ ਕੋਈ ਲੀਡਰ ਇਸ ਸਮੇਂ ਇਸ ਧਰਤੀ ਤੇ ਹੈ, ਪਰੰਤੂ ਤੁਸੀਂ ਵੱਧ ਸਕਦੇ ਹੋ, ਅੱਗੇ ਵੱਧ ਸਕਦੇ ਹੋ ਜੇ ਨੇਕ ਨੀਤੀ ਨਾਲ ਚੱਲੋਗੇ। ਔਰ ਮੈਂ ਫੇਰ ਇਹ ਗੱਲ ਦੁਹਰਾਉਣਾ ਕਿ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਸਿੰਘ ਸਾਹਿਬ ਨੇ, ਇੱਕ ਮਹਾਨ ਸ਼ਖਸੀਅਤ ਨੇ, ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ, ਫੇਰ ਹੀ ਅਕਾਲੀ ਦਲ ਦੀ ਵੱਡੀ ਜਿੱਤ ਹੋਊ। ਦੋਹੇ ਹੱਥ ਉੱਤੇ ਕਰਕੇ ਉਹਨਾਂ ਦੀ ਪ੍ਰਧਾਨਗੀ ਨੂੰ ਮਨਜ਼ੂਰੀ ਦਿੱਤੀ ਜਾਵੇ, ਭਾਈ ਜਸਵੀਰ ਸਿੰਘ ਰੋਡੇ ਦੀ ਪ੍ਰਧਾਨਗੀ ਨੂੰ ਮਨਜ਼ੂਰੀ ਦਿੱਤੀ ਜਾਵੇ। ਅਤੇ ਜੇ ਇਹ ਸੋਚਦੇ ਹੋ ਕਿ ਅੱਜ ਦੋ ਸੀਟਾਂ ਜਿੱਤ ਲਈਆਂ, ਕੱਲ੍ਹ ਨੂੰ ਅਸੀਂ ਵੱਡੀ ਸੀਟ ਜਿੱਤ ਲਵਾਂਗੇ, 1999 ਆ ਗਿਆ, ਇਹ ਨਾ ਹੋਵੇ ਕਿ 5000 ਤੇ ਆ ਜਾਈਏ। ਜਿੱਥੋਂ ਅਸੀਂ ਜਿੱਤੇ ਆ ਉੱਥੇ 5-5 ਹਜ਼ਾਰ ਤੇ ਰਹੀਏ। ਜੇ ਸਿੰਘ ਸਾਹਿਬ ਪ੍ਰਧਾਨ ਬਣਨਗੇ ਤਾਂ ਇਹ ਕਾਮਯਾਬੀ ਹਾਸਲ ਹੋਵੇਗੀ। ਇਹਨਾਂ ਬੇਨਤੀਆਂ ਕਰਦਾ ਹੋਇਆ ਕਿ ਮੇਰੀ ਆਵਾਜ਼ ਜਿਹੜੀ ਹੁੰਦੀ ਹੈ ਦੂਜਿਆਂ ਤੋਂ।